ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਤੇ ਇੱਕ ਹੈਗੀ ਆ ਤੋਕੜ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਠੀਕ ਹੈ ਜੀ। ਹਾਂਜੀ ਬਈ, ਵਹਿੜ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਵੀ ਦੂਜੇ ਸੂਏ ਸੂਈ ਵੀ ਆ।
ਹਾਂਜੀ।
14-15 ਕਿਲੋ ਬੌਲਾ ਬਈ, ਕੱਲ ਸੂਈ ਹੱਥ ਨੇ।
ਠੀਕ ਆ। ਜੇਰ ਜੂਰ ਪੈ ਗਈ ਵੀ?
ਹਾਂ, ਜੇਰ ਜੂਰ ਓਕੇ ਆ ਬਈ।
ਤੇ ਬੱਚਾ?
ਮਗਰ ਬੱਚਾ ਬਈ।
ਮਗਰ ਬੱਚਾ ਦੇਖ ਸਕਦੇ ਭਰਾ। ਠੀਕ ਹੈ ਜੀ। ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ, ਜਾਇਜ਼ ਹੀ ਕਰਾਂਗੇ ਜੀ।
ਠੀਕ ਹੈ ਜੀ।
ਲੈਣ ਦੇਣ ਵਾਲੀ ਕਰਾਂਗੇ, ਬਾਹਲਾ ਨਹੀਂ।
ਠੀਕ ਹੈ ਜੀ, ਠੀਕ ਹੈ। ਹਾਂ ਲਓ ਜੀ, ਚਾਰ ਹੀ ਥਣ ਆ ਦੇਖ ਸਕਦੇ ਭਰਾ। ਲਓ ਜੀ, ਮਗਰ ਬੱਸਾ। ਠੀਕ ਹੈ ਜੀ।
ਬੱਚਾ ਛੱਡ ਦਿੰਦੇ ਆਪਾਂ, ਲੈ ਪਾਸ ਵੀ ਕਰਾ
ਲਓ ਜੀ। ਚੱਲ ਕੋਈ ਨਾ, ਕੋਈ ਨਾ, ਬੰਨ। ਲਓ ਜੀ, ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾਣੇ ਜੀ। ਲਓ ਜੀ, ਲਓ ਜੀ, ਧਾਰ ਧੂਰ ਬਹੁਤ। ਠੀਕ ਹੈ ਜੀ, ਠੀਕ ਹੈ ਜੀ। ਚੈੱਕ ਕਰ ਸਕਦੇ ਭਰਾ। ਲਓ ਜੀ, ਲਓ ਜੀ।
ਪੂਰੀ ਸੀਲ ਠੰਡੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਧਾਰਾਂ ਵੀ ਮਾਰ ਕੇ ਦਿਖਾ ਦਿਆਂ। ਠੀਕ ਹੈ ਜੀ। ਦੂਜੇ ਥਣ ਚਲੇ ਗਏ ਬਈ ਪਰਲੇ ਚ, ਉਹ ਵੀ ਮਾਰ ਦੇ। ਲਓ ਜੀ, ਤੀਜਾ ਤੇ ਆ ਚੌਥਾ। ਲਓ ਜੀ, ਠੀਕ ਹੈ ਜੀ, ਠੀਕ ਹੈ ਬਈ, ਠੀਕ ਹੈ।
ਬੰਦ ਇਹ।
ਜੀ ਬਈ, ਦੂਜੀ ਦੱਸੋ ਤੋਕੜ ਦੀ।
ਇਹ ਵੀ ਤੋਕੜ ਗਾਂ, ਇਹਦੇ ਥੱਲੇ ਦੁੱਧ ਹੈਗਾ 6 ਕਿਲੋ।
ਹਾਂਜੀ।
ਨੈਣਾ ਪਾ ਨਾ, ਸੀਲ ਬਹੁਤ ਆ ਬਈ।
ਠੀਕ ਹੈ ਜੀ। ਲਓ ਭਰਾ, 6 ਲੀਟਰ ਦੁੱਧ ਆ। ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਇਹਦਾ 15,000 ਦੀ ਆਪਾਂ ਦੇ ਦਾਂਗੇ ਬਈ।
15 ਦੇ ਦੋਗੇ? ਇਧਰ ਮਾੜਾ ਤੱਕ ਇਧਰ ਨੂੰ ਕਰਿਓ।
ਹੁਣ ਤਾਂ ਇਹ ਚੋਈ ਵੀ ਕਰਕੇ ਕੋਈ ਦਿਖਾਉਂਦੀ ਨਹੀਂ।
ਠੀਕ ਹੈ ਜੀ, ਚੋਈ। ਠੀਕ ਹੈ ਜੀ, ਠੀਕ ਹੈ। ਲਓ ਭਰਾ,
ਸੀਲ ਸੂਲ ਪੂਰੀ ਆ, ਲੈ ਕਿਵੇਂ ਮਰਜੀ ਬਹਿ ਜਾ ਵੀ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.